ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਸੱਜਣਾਂ ਦਾ। ਅੱਜ ਆਪਾਂ ਇਹ ਬਲੌਗ ਦੇ ਵਿੱਚ ਬਾਬਾ Jita Stud Farm ਦੇ ਤੁਹਾਨੂੰ ਸੇਲ ਵਾਲੇ ਜਾਨਵਰ ਦਿਖਾਵਾਂਗੇ ਤੇ ਬਾਈ ਬਲਰਾਜ ਦੇ ਨਾਲ ਗੱਲਬਾਤ ਵੀ ਕਰਵਾਵਾਂਗੇ ਤੇ ਕੀ ਕੀ ਰੇਟ ਰਹੂਗਾ, ਸਾਰੀ ਗੱਲਬਾਤ ਕਰਦੇ ਹਾਂ। ਬਲਰਾਜ ਬਾਈ, ਇਹ ਬਲੌਗ ਦੇ ਵਿੱਚ ਕਿੰਨੇ ਜਾਨਵਰ ਦਿਖਾਵਾਂਗੇ ਆਪਾਂ ਤੇ ਕੀ ਕੀ ਰੇਟ ਰਹੂਗਾ?
ਵੀਰੇ ਅੱਜ ਆਪਾਂ 20-25 ਜਾਨਵਰ ਦਿਖਾਵਾਂਗੇ। ਮੰਨ ਲਓ 70-80 ਹਜ਼ਾਰ ਤੋਂ ਜਾਨਵਰ ਸ਼ੁਰੂ ਹੋ ਜਾਣਗੇ ਆਪਣੇ ਕੋਲ।
ਛੋਟੇ ਜਾਨਵਰ 70-80 ਹਜ਼ਾਰ ਤੋਂ ਲੈ ਕੇ ਅੱਗੇ ਦੀ ਅੱਗੇ ਹਨਾ, ਤੇ ਦਿਖਾਵਾਂਗੇ
ਹਾਂਜੀ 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 ਹਾਂ, ਜਿਹੀ ਜਿਹੀ ਕੁਆਲਿਟੀ, ਜਿਹੀ ਜਿਹੀ ਚੀਜ਼, ਉਹ ਜਿਹਾ ਰੇਟ ਹੋ ਜੂ।
ਹਾਂ। ਤੇ ਬਈ ਸੀਜ਼ਨ ਦੀ ਹੁਣ ਜਿਵੇਂ ਕਹਿ ਦਈਏ ਮੀਟਿੰਗ ਸ਼ੁਰੂ ਹੋ ਗਈ ਹਨਾ, ਕਿਉਂਕਿ ਗਰਮੀ ਸੀਗੀ, ਹੁਣ ਇਹ ਸਹੀ ਮੌਸਮ ਆ ਗਿਆ ਹਨਾ।
ਹਾਂਜੀ ਹਾਂਜੀ ਗਰਮ ਹਾਂ, ਹੁਣ ਮੀਟਿੰਗ ਸੀਜ਼ਨ ਚੱਲ ਪਿਆ ਜੀ।
ਤੇ ਪਹਿਲਾਂ ਆਪਾਂ ਗੱਲ ਕਰ ਲਈਏ ਜੈਰਾਜ ਦੀ ਵੀ ਹਨਾ, ਤੇ ਕਿਵੇਂ ਆ ਹੁਣ ਬਈ, ਖੋਲਤਾ
ਹਾਂਜੀ ਹਾਂਜੀ, ਸਟੱਡ ਸਰਵਿਸ ਜੈਰਾਜ ਦੀ ਵੀ ਓਪਨ ਕਰਤੀ ਤੇ ਗੁਰਦਿੱਤ ਦੀ ਵੀ ਕਰਤੀ, ਭਰਾਤੀਆਂ 5-7 ਘੋੜੀਆਂ ਗੁਰਦਿੱਤ ਤੋਂ ਚੈੱਕ ਪਾਸ ਹੋ ਗਈਆਂ।
ਦੋਨਾਂ ਦੀ ਜਾਣੀ ਦੀ ਕੰਟੀਨਿਊ ਚੱਲ ਰਿਹਾ ਹਨਾ।
ਹਾਂਜੀ ਹਾਂਜੀ
ਤੇ ਜੇ ਇਹਨਾਂ ਬਾਰੇ ਵੀ ਕੋਈ ਗੱਲਬਾਤ ਕਰਨੀ ਤਾਂ ਬਾਈ ਦਾ ਨੰਬਰ ਆ ਜਿਹੜਾ ਉਹ ਸਕਰੀਨ ਦੇ ਉੱਪਰ ਚੱਲ ਰਿਹਾ ਵਾ। ਤੇ ਗੱਲਬਾਤ ਕਰਦੇ ਆ ਆਪਾਂ ਪਹਿਲੀ ਘੋੜੀ ਦੀ, ਤੇ ਬਾਈ ਇਹਦੀ ਡਿਟੇਲ ਦੇ ਦਈਏ ਆਪਾਂ ਦਰਸ਼ਕਾਂ ਨੂੰ।
ਵੀਰੇ, ਆ ਗੱਬਣ ਚੈੱਕ ਪਾਸ ਹੈ ਜੀ, ਮੱਝੂ ਕੇ ਲੈਣ ਦੀ ਆਪ ਸੁੰਬ ਸੁੰਬ ਬਹੁਤ ਮਜ਼ਬੂਤ ਆ ਤੇ ਚੈੱਕ ਪਾਸ 3 ਮਹੀਨੇ। ਮੱਝੂ ਕਾ ਖਾਨਦਾਨ ਦਾ ਜਿਹੜਾ ਰਾਗ ਭਾਗ ਘੋੜਾ ਜੀ, ਉਹਦਾ ਬੱਚਾ ਦਲਾਵਰ ਆ, ਇੱਕ ਰੰਗਾ ਕੁਮੈਤ, ਚਾਰੇ ਲੱਤਾਂ ਕਾਲੀਆਂ, ਸਾਰਾ ਕੁਮੈਤ ਆ, ਉਹ ਤੋਂ ਗੱਬਣ ਚੈੱਕ ਪਾਸ ਆ ਜੀ।
ਠੀਕ ਹੈ ਜੀ। ਇਹਦੀ ਮਾਰਕਿੰਗ ਹੈਗੀ ਸਿਰਫ ਮੱਥੇ ਦੇ ਇਹਦੇ ਬਲੇਜ ਆ, ਇਹਦੇ ਮੱਥੇ ਦੇ ਉੱਪਰ ਪਤਲਾ ਜਿਹਾ ਪਟਾ ਹਨਾ,
ਮੱਥੇ ਪਟਾ ਜੀ, ਬਲੇ ਪਤਾ ਪਟਾ ਤੇ ਕੰਨ ਬਹੁਤ ਕੁੰਡੀ ਵਾਲਾ ਜੀ।
ਕੰਨ ਬਹੁਤ ਸੋਹਣਾ ਹਨਾ।
ਹਾਂਜੀ ਹਾਂਜੀ
ਤੇ ਗੱਲ ਕਰੀਏ ਆਪਾਂ ਅਗਲੀ ਨੀਲੀ ਦੀ ਹਨਾ,
ਆ ਬਸ਼ੇਰੀ ਹੈ ਜੀ, ਮੱਝੂ ਖਾਨਦਾਨ ਦੀ ਦੱਸਿਆ, ਆਪਾਂ ਅਨਨੋਨ ਮੰਨ ਕੇ ਦਵਾਂਗੇ। ਚਾਰੇ ਪੈਰ ਥੋੜੇ ਥੋੜੇ ਚਿੱਟੇ ਆ, ਮੱਥੇ ਪਟਾ, ਹਜੇ ਦੋ ਦੰਦ ਲੱਗੀ ਆ ਤੇ 60 ਬਾਹਰ ਇਹਦੀ ਹਾਈਟ ਆ ਜੀ।
ਹਾਈਟ ਬਹੁਤ ਸੋਹਣੀ ਕਰੀ ਹੋਈ ਹੈ ਨਾ।
ਹਾਈਟ ਤਾਂ ਬਾਬੇ ਦੀ ਕਿਰਪਾ ਨਾਲ 2-3 ਇੰਚ ਹਜੇ ਹੋਰ ਵੀ ਵਧੂ ਜੀ।
ਹਾਂ, ਬਾਕੀ ਕੰਨ ਬਹੁਤ ਸੋਹਣਾ ਯਾਰ, ਕੰਨ ਮੈਨੂੰ ਇਹਦਾ ਬਹੁਤ ਘੈਂਟ ਲੱਗਿਆ, ਜਿਵੇਂ ਮੱਝੂ ਵਾਲੇ ਹਨਾ ਪੁਰਾਣੇ ਘੋੜਿਆਂ ਦੇ ਵਿੱਚ ਸੀਗਾ ਉਵੇਂ ਆ।
ਹਾਂਜੀ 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 ਹਾਂਜੀ
ਕੁੰਡੀ ਵੀ ਬਹੁਤ ਸੋਹਣੀ ਮੋੜਦਾ ਹਨਾ, ਜਿਵੇਂ ਆਪਾਂ ਕਹਿੰਦੇ ਕੁੰਡ।
ਹਾਂਜੀ ਤੇ ਇਹਨੂੰ ਇੱਕ 23-24 ਦਿਨ ਮੇਟ ਹੋਈ ਨੂੰ ਵੀ ਹੋ ਗਏ ਜੈਰਾਜ।
ਅੱਛਾ, ਫੇਰ ਤਾਂ ਇਹ ਮੇਰੇ ਹਿਸਾਬ ਨਾਲ ਉਹ
12 ਤਰੀਕ ਨੂੰ ਚੈੱਕ ਹੋ ਜੂ, ਬਾਬੇ ਦੀ ਕਿਰਪਾ ਨਾਲ 17-18 ਦਿਨਾਂ ਬਾਅਦ ਘੋੜੇ ਦੇ ਨੇੜੇ ਖੜੀ, ਇਹਨੇ ਹੀਟ ਕੱਢੀ ਹੋਣੀ ਜੀ, ਜਿੱਥੋਂ ਦਾ ਮੈਂ ਦਾ 100% ਗੱਭਣ ਨਿਕਲੂ।
ਕੱਢ ਹੀ ਹੋਣੀ ਕੱਢ ਗੱਭਣ ਨਿਕਲੂ। ਤੇ ਆ ਜਾਓ ਨੁਕਰੀ ਦੀ ਗੱਲਬਾਤ ਆਪਾਂ ਕਰੀਏ, ਇਹ ਕਿੰਨੇ ਟਾਈਮ ਦੀ ਹੋ ਗਈ ਬਾਈ ਇਹ?
ਆਹ ਨੁਕਰੀ ਹੋ ਗਈ ਵੀਰੇ 3 ਸਾਲ ਦੀ ਜੀ, ਤੇ ਘੱਲਾਂ ਵਾਲੇ ਚੇਤਕ ਦੀ ਦੱਸਿਆ ਮਾਲਕ ਨੇ ਆਪਾਂ ਨੂੰ, ਤੇ ਚੈੱਕ ਪਾਸ ਆਪਣੇ ਡਾਇਮੰਡ 2 ਤੋਂ ਆ ਜੀ।
ਠੀਕ ਹੈ ਜੀ। ਤੇ ਓਕੇ, ਚੈੱਕ ਪਾਸ ਹੈ ਇਹਦਾ ਹਨਾ,
ਪਹਿਲੀ ਡਾਇਮੰਡ 2 ਤੋਂ ਚੈੱਕ ਪਾਸ ਇਹ ਆ ਜੀ ਸਾਰਿਆਂ ਤੋਂ।
ਜਿਹੜਾ ਆਪਾਂ ਨੁਕਰਾ ਲੈ ਕੇ ਆਂਦਾ ਨਾ ਉਦੋਂ ਬਾਅਦ।
ਹਾਂ ਨੁਕਰਾ ਪਹਿਲੀ ਮੇਟ ਆ ਹੋਈ ਚੈੱਕ ਬਾਈ, ਜਿਹਦੇ ਨਾਲ ਵੀ ਆਪਣਾ ਸੌਦਾ ਹੈ, ਗੱਭਣ ਦਾ ਸੌਦਾ ਹੋਊ, ਜਿਵੇਂ ਉਹ ਆਪਾਂ ਮੇਟ ਹੋਈ ਦੱਸੀ ਆ, ਆ ਗੱਭਣ ਹੋਈ ਆ, ਜਿਹੜੇ ਮਰਜ਼ੀ ਡਾਕਟਰ ਤੋਂ ਆਪਦੀ ਚੈੱਕ ਕਰਵਾ ਕੇ।
ਤੇ ਇਹ ਤਾਂ ਗਾਰੰਟੀ ਹੈ ਚੈੱਕ ਹਨਾ। ਬਿਲਕੁਲ, ਜੇ ਮਰਜ਼ੀ ਆ ਤੁਹਾਡੀ ਬਈ ਡਾਕਟਰ ਲੈ ਕੇ ਆ ਜਾਓ, ਚਾਹੇ ਚੈੱਕ ਕਰਾ ਕੇ ਲੈ ਜਾਓ ਹਨਾ।
ਹਾਂਜੀ ਹਾਂ, ਚੈੱਕ ਕਰਵਾ ਕੇ ਲੈ ਜਾਓ,
ਜਿਹੜੀ ਮੇਟ ਹੋਈ ਕਹੀ ਉਹ ਮੇਟ ਹੋਈ ਹੋਊਗੀ, ਤੇ ਜਿਹੜੀ
ਸਾਰੀ ਫੋਟੋ ਵੀਡੀਓ ਤੇ ਪਰਚੀ ਵੀ ਦਵਾਂਗੇ ਆਪਾਂ ਜੀ।
ਮੇਟ ਹੋਈ ਆ ਉਹ ਤੁਹਾਡੀ ਲਾਟਰੀ ਵੀ ਹੋ ਸਕਦੀ ਹੈ ਨਾ। ਤੇ ਪਰ ਇਹ ਆਪਣੇ ਫਾਰਮ ਤੋਂ ਜਾਨਵਰ ਜਾਣ ਦਾ ਇੱਕ ਹੋਰ ਬਹੁਤ ਵੱਡਾ ਫਾਇਦਾ ਦਰਸ਼ਕਾਂ ਨੂੰ, ਜਿਵੇਂ ਮੇਟ ਹੋਈ ਹੋਈ ਆ ਹਨਾ, ਜੇ ਮੇਟ ਹੋਈ ਹੋਈ ਦੱਸੀ ਆ, ਜੇ ਕਿਸੇ ਘਰੋਂ ਲਊਗਾ ਤਾਂ ਉਹ ਅਗਲਾ ਮੇਟ ਥੋੜੀ ਦੁਬਾਰਾ ਕਰਾ ਕੇ ਦਊਗਾ।
ਹਾਂ ਹਾਂਜੀ ਹਾਂ, ਦੁਬਾਰਾ ਆਪਾਂ ਮੇਟ ਦੁਬਾਰਾ ਹੋ ਜੂ।
ਆਪਣਾ ਇਹ ਆ ਵੀ ਆਪਣੇ ਮੇਟ ਹੋ ਜੂ ਦੁਬਾਰਾ ਹਨਾ।
ਬਾਕੀ ਇਹ ਫਾਇਦਾ ਹੋ ਜਾਂਦਾ ਜਿਹੜੀ ਆਪਣੇ ਹੱਥੀਂ ਮਿਲੀ ਹੈ, ਜਿੰਨੇ ਦਿਨ ਹੀਟ ਰਹਿੰਦੀ ਆਪਾਂ ਤਸੱਲੀ ਨਾਲ ਭਰਾਉਣੀ ਆ ਤੇ ਗੱਭਣ ਰਹਿਣ ਦੇ ਚਾਂਸ ਜ਼ਿਆਦਾ ਹੋ ਜਾਂਦੇ।
ਹਾਂ, 30-35 ਹਜ਼ਾਰ ਰੁਪਏ ਦੇ ਯਾਰ ਸਿੱਧਾ ਹੀ ਫਾਇਦਾ।
41,000 ਆਪਣੀ ਗੁਰਦਿੱਤ ਦੀ ਫੀਸ ਆਪਾਂ ਉਹਦੀ ਜੈਰਾਜ ਦੀ, ਤੇ ਮੰਨ ਲਓ 41,000 ਸਿੱਧਾ ਉਹ ਆ ਗਿਆ।
ਹਾਂ, ਉਹ ਅਗਲੇ ਦੇ ਫਾਇਦੇ 'ਚ ਹੀ ਆ ਕੰਮ ਹਨਾ ਦੁਬਾਰਾ ਹਨਾ।
ਹੁਣ ਮਾੜੇ ਤੋਂ ਮਾੜਾ ਘੋੜਾ ਵੀ 31,000 ਤੋਂ ਥੱਲੇ ਕੋਈ ਛੱਡਦਾ ਨਹੀਂ ਬਾਈ ਮਾਰਵਾੜੀ ਚ, ਫਾਇਦਾ ਹੀ ਆ।
ਹਾਂ ਬਿਲਕੁਲ ਬਿਲਕੁਲ, ਉਹ ਫਾਇਦਾ ਹੀ ਆ ਦਰਸ਼ਕਾਂ ਦਾ।
ਹਾਂਜੀ ਹਾਂਜੀ
ਜੇ ਆਪਾਂ 10,000 ਯਾਰ ਸਸਤੀ ਵੀ ਦੇ ਦਈਏ ਤਾਂ ਆਪਾਂ ਕਹਦੀਏ ਵੀ ਬਈ ਅਸੀਂ ਮੇਟ ਨਹੀਂ ਕਰਾ ਕੇ ਦੇਣੀਗੀ ਹਨਾ, ਤੇ ਫੇਰ ਵੀ ਉੱਥੇ ਚਲੀ ਗਈ ਗੱਲ ਹਨਾ।
ਹਾਂਜੀ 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 ਉੱਥੇ ਚਲੀ ਜਾਂਦਾ ਕੰਮ।
ਤੇ ਆਜੋ ਆਪਾਂ ਗਾਂਹਲੀ ਬਾਰੇ ਵੀ ਦੱਸੀਏ।
ਆ ਜੀ ਮਾਰਵਾੜੀ ਘੋੜੀ ਆ, 61 ਇੰਚ ਦੀ, ਮੱਥੇ ਫੁੱਲ ਆ ਇਹਦੇ। ਪਹਿਲਾਂ ਇਹਨੇ ਜੈਰਾਜ ਤੋਂ ਬੱਚਾ ਦਿੱਤਾ ਮੱਥੇ ਪੱਟੇ ਦਾ, ਬਹੁਤ ਚੰਗੇ ਰੇਟ ਤੇ ਸੇਲ ਹੋਇਆ।
ਬਹੁਤ ਇਹ ਫਿਰ ਹੁਣ ਮੌਕੇ ਦੀ?
ਗੁਰਦਿੱਤ ਤੋਂ ਮਿਲੀ ਨੂੰ 23-24 ਦਿਨ ਹੋ ਗਏ।
23-24 ਦਿਨ ਹੋ ਗਏ। ਤੇ ਇਹ ਵੀ ਆਪਾਂ ਹਜੇ ਮੰਨ ਲਾ ਮੇਟ ਹੋਈ ਦੱਸਾਂਗੇ ਨਾ, ਜੇ ਹੁਣ ਸੌਦਾ ਹੁੰਦਾ ਤੇ ਜੇ ਚੈੱਕ ਹੋ ਜਾਂਦੀ, ਅੱਗੇ ਚਲੇ ਜਾਂਦਾ ਤਾਂ ਫਿਰ ਆਪਾਂ ਉਹ ਜਿਹਾ ਰੇਟ ਉਹਦਾ ਉਹੋ ਜਿਹਾ ਹੋ ਜਾਊਗਾ ਨਾ।
12 ਤਰੀਕ ਨੂੰ ਇਹਨੂੰ ਮਹੀਨਾ ਹੋ ਜਾਣਾ। ਮੇਟ ਹੋਈ। ਉਹ ਜਿਹਾ ਰੇਟ ਪਰ ਮੇਰੇ ਹਿਸਾਬ ਨਾਲ 2-4 ਦਿਨਾਂ ਤਾਈਂ ਇਹਨੇ ਚੈੱਕ ਹੋਈ ਜਾਣਾ, ਨਹੀਂ ਤਾਂ 17-18 ਦਿਨਾਂ ਬਾਅਦ ਇਹਨੇ ਹੀਟ ਕੱਢਿਆ ਹੁੰਦੀ ਹੈ ਘੋੜੀ ਘੋੜੇ ਨੇੜੇ।
ਆਜੋ ਆਪਾਂ ਤੁਹਾਨੂੰ ਹੋਰ ਵੀ ਜਿਹੜੇ ਜਾਨਵਰ ਦਿਖਾਉਣੇ ਆ, ਛੋਟੇ ਜਾਨਵਰ, ਜਿਵੇਂ ਆਪਾਂ ਕਹਿ ਦਈਏ ਨਿੱਕੇ ਨਿੱਕੇ ਜਾਨਵਰ ਆ ਹਨਾ। ਪਹਿਲਾਂ ਆਪਾਂ ਨਿੱਕੇ ਜਾਨਵਰ ਹੀ ਦਿਖਾ ਦਈਏ।
ਪਹਿਲਾਂ ਛੋਟੇ ਦਿਖਾ
ਛੋਟੇ ਦਿਖਾ ਦਿੰਦੇ ਆ। ਤੇ ਇਸ ਵੀਡੀਓ ਦੇ ਵਿੱਚ ਆ ਜਿਹੜਾ ਤੁਹਾਨੂੰ ਬਾਈ ਨੇ ਰੇਟ ਦੱਸਿਆ ਵਾ 75-80 ਹਜ਼ਾਰ ਤੋਂ ਲੈ ਕੇ ਛੋਟੇ ਜਾਨਵਰ ਯਾਨੀ ਸਟਾਰਟ ਆ।
ਹਾਂ, 75-80 ਤੋਂ ਲੈ ਕੇ ਜਾਨਵਰ ਜਿਹੋ ਜਿਹਾ ਰੇਟ ਆ ਉਹ ਜਿਹਾ ਹੋ
ਹਾਂ, ਜਿਹੋ ਜਿਹਾ ਜਾਨਵਰ ਉਹੋ ਜਿਹਾ ਰੇਟ ਆ। ਸਾਰਿਆਂ ਤੋਂ ਪਹਿਲਾਂ ਆਪਾਂ ਇਹਦੀ ਗੱਲ ਹੀ ਕਰੀਏ ਹਨਾ।
ਆਹ ਬਿੱਲੀ ਵਛੇਰੀ ਹੈ, ਸਾਰਾ ਖਾਨਦਾਨ ਹੀ ਇਹਦਾ ਬਿੱਲਾ। ਮਾਂ ਵੀ ਬਿੱਲੀ ਹੈ, ਦੋ ਦੰਦ 62.5 ਇੰਚ ਦੀ ਜੀ। ਪਿਓ ਵੀ ਚੈਂਪੀਅਨ ਘੋੜਾ ਘਨੌਰੀ ਵਾਲਾ ਲੰਬੜਦਾਰਾਂ ਵਾਲਾ ਬਿੱਲਾ, ਤੇ ਆਪ ਵੀ ਬੱਚੀ ਬਿੱਲੀ।
ਇਹ ਨੁਕਰੇ ਬਲੱਡ ਚੋਂ ਹੀ ਆ ਗਈ ਹੈ ਨਾ?
ਨੁਕਰੇ ਬਲੱਡ।
ਨੁਕਰੇ ਬਲੱਡ। ਬਾਕੀ ਇਹਦਾ ਵੀ ਕੰਨ ਕੁੰਨ ਬਹੁਤ ਚੰਗਾ।
ਹਾਂਜੀ, ਸੰਜਾਫ ਹੋ ਜਾਣਾ ਬੱਚੀ ਨੇ, ਸਾਰੀ ਲੂਈ ਲਾ ਕੇ ਨਾ, ਨੀਲੀ ਸੰਜਾਫ ਬਣ ਜਾਣਾ।
ਲੂਈ ਲਾ ਕੇ ਜਿਵੇਂ ਆਹ ਇਹਦੀਆਂ ਪੈਰਾਂ ਪੂਰਾਂ
ਪੈਰਾਂ ਵਾਲੇ ਸਾਰਾ ਜਿਵੇਂ ਆਹ ਚੀਜ਼ ਆ ਰੰਗ ਕੱਢਿਆ ਹੋਣਾ।
ਹਾਂ, ਇਹਨੇ ਬਹੁਤ ਸੋਹਣਾ ਰੰਗ ਕੱਢਿਆ।
4.5 ਮਹੀਨੇ ਸਹੀ ਨੈਟ ਹੋਈ ਸਾਰੀ, ਆਪਣੇ ਕੋਲ ਪ੍ਰੂਫ ਪਏ ਆ ਇਹਦੇ।
ਬਾਕੀ ਸੰਭੀ ਬਹੁਤ ਆ ਨਾ ਵਛੇਰੀ।
ਹਾਂਜੀ, ਥੋੜਾ ਜਿਹਾ ਆਪਣੇ ਕੋਲ ਆ ਕੇ ਦੁੱਧੋਂ ਟੁੱਟ ਕੇ ਮਾਂ ਨਾਲ ਲੁੱਤੀ ਹੋਊਗੀ।
ਜਿਵੇਂ ਰਾਜੀ ਫੇਰ ਵੀ ਉਹਨਾਂ ਨਹੀਂ ਕਰਦੀ ਹਨਾ।
ਹਾਂਜੀ, ਹਾਂਜੀ।
ਜਿਵੇਂ ਕਈ ਜਾਨਵਰ ਜ਼ਿਆਦਾ ਟੁੱਟ ਜਾਂਦੇ ਹਨਾ। ਤੇ ਨੁਕਰੇ ਆ, ਨੁਕਰੇ ਇਦੂੰ ਅੱਗੇ ਆਹ ਜਿਹੜੀ ਅੱਛਾ, ਇਹ ਵਛੇਰੀ ਸੇਲ ਹੋ ਗਈ।
ਆਹ ਵਛੇਰੀ ਸੇਲ ਹੋਈ ਹੋਈ ਹੈ ਜੀ।
ਤੇ ਆਹ ਇੱਕ ਵਛੇਰਾ
ਆਹ ਵਛੇਰਾ ਜੀ ਨੁਕਰਾ ਆਇਆ ਮੁਕਤਸਰ ਰੰਨੀ ਆ, ਤੇ ਘੋੜੇ ਦਾ ਮੈਂ ਨਾਂ ਭੁੱਲ ਗਿਆ, ਉਹਦਾ 4.5 ਮਹੀਨੇ ਦਾ ਹੋਇਆ ਹਜੇ ਜੀ।
ਇਹ ਯਾਰ ਬਲਰਾਜ, ਇੱਕ ਚੀਜ਼ ਮੈਂ ਦੇਖੀ ਹੈ, ਜਿਵੇਂ ਅੱਗੇ ਆਪਣੇ ਫਾਰਮ ਦੇ ਉੱਪਰ ਨੁਕਰੇ ਵਛੇਰੇ ਜ਼ਿਆਦੇ ਹੁੰਦੇ ਆ, ਹੁਣ ਕਿਵੇਂ ਆ ਵੀ ਨੁਕਰੇ ਮਾਰਕੀਟ ਦੇ ਵਿੱਚ ਘੱਟ ਆ?
ਨਹੀਂ ਵੀਰੇ, ਇੱਕ ਪਹਿਲਾਂ ਨਾਲੋਂ ਫਰਕ ਤਾਂ ਪੈ ਗਿਆ, ਹੁਣ ਆਪਣੇ ਲੋਕ ਮਾਰਵਾੜੀ ਇੰਨੇ ਜ਼ਿਆਦਾ ਹੋ ਪਰ ਨੁਕਰੇ ਜਿੰਨੇ ਨਾਲ ਦੀ ਨਾਲ ਆਉਂਦਾ ਆਪਣੇ ਕੋਲ ਸੇਲ ਹੋਈ ਸੋਹਣਾ ਹੀ ਹੈ ਬਾਕੀ ਆਏ ਆ ਇੱਕ ਆਪਾਂ ਨੂੰ ਲਾਲਚ ਉਹ ਹੋ ਜਾਂਦਾ, ਮਾਰਵਾੜੀ ਝਾੜ ਲਓ ਜਾਂ ਉਹ ਨੁਕਰਾ ਸੰਭਾਲ ਜ਼ਿਆਦਾ ਭਾਲਦਾ।
ਮਾਰਵਾੜੀ ਜ਼ਿਆਦਾ ਹੋ ਗਿਆ ਨਾ। ਸੇਲ ਹੋ ਜਾਂਦਾ, ਉਹਦਾ ਯਾਰ ਸੋਹਣਾ ਹੀ ਆ। ਹਨਾ। ਜਿਵੇਂ ਸਹੀ ਗੱਲ ਤੇ ਆਹ ਜਿਹੜਾ ਛੋਟਾ ਖੜਾ ਜਾਨਵਰ ਇਹ ਕੀ ਆ ਬਾਈ?
ਆਹ ਦਿਨਾਂ ਚ ਹੁਣ ਲੇਬਰ ਦੀ ਆਹ ਵਛੇਰੀ ਹੈ ਵੀਰੇ, ਕਾਂਟੇ ਦੀ ਪੋਤੀ ਆ ਜੀ, ਵਿਸ਼ਵ ਰਤਨ ਕਾਂਟਾ ਘੋੜਾ, ਉਹਦੇ DNA ਤਾਂ ਗਾਰੰਟੀ ਹੋਊ ਇਹਦੀ। ਹਜੇ 4 ਮਹੀਨਿਆਂ ਦੀ ਹੋਈ ਨਹੀਂ ਬੱਚੀ, ਲੱਤ ਦੀ ਨਲੀ ਨੂਲੀ ਬਹੁਤ ਜ਼ਿਆਦਾ ਲੰਮੀ ਆ।
ਕੰਨ ਬਹੁਤ ਸੋਹਣਾ ਨਾ ਇਹਦਾ ਹਨਾ।
ਹਾਂਜੀ, ਬਾਕੀ ਬਰੀਕੀ ਬਹੁਤ ਆ, ਗਰਦਨ ਗੁਰਦਨ ਦੀ ਬਰੀਕੀ, ਖੜਾ ਨਹੀਂ ਜਾਨਵਰ ਦੱਕ ਦਿੰਦਾ।
ਬਾਕੀ ਇਹ ਹੈ ਨਾ, ਹੁਣ ਖੜੇ ਵੀ ਨੀਵੇਂ ਥਾਂ ਤੇ ਇੱਥੇ ਹਨਾ, ਪੱਟ ਪੁੱਟੀ ਜਾਂਦੇ ਥਾਂ ਖੜੇ।
ਤੇ ਮਾਂ ਇਹਦੀ ਮੱਝੂ ਖਾਨਦਾਨ ਦੀ ਆ, ਨੀਲੀ ਆ, 63.5 ਇੰਚ ਫੌਜੀ ਦੀ ਬੱਚੀ ਆ।
ਇਹਦਾ ਫਿਰ ਆਲੀਸ਼ਾਨ ਤੇ ਮੱਝੂ ਕੇ ਦੋਨਾਂ ਦਾ ਦੋਨੇ ਸਮੇਲ ਹੋ ਗਏ ਨਾ, ਦੋਨੇ ਲਾਈਨਾਂ ਦਾ।
ਦੋ ਸਮੇਲ
ਆਹ ਜਿਹੜਾ ਇਦੂੰ ਅੱਗੇ?
ਆਹ ਵਛੇਰਾ ਸੇਲ ਹੋਇਆ ਹੋਇਆ।
ਇਹ ਤਾਂ ਸੇਲ ਹੋਇਆ ਹੋਣਾ। ਤੇ ਆਹ ਨੀਲੀ?
ਨੀਲੀ ਵਛੇਰੀ 13 ਮਹੀਨਿਆਂ ਦੀ, ਪ੍ਰਿੰਸ ਦੀ ਪੋਤੀ ਆ ਜੀ। ਕੱਦ ਕੁੱਦ ਬਹੁਤ ਕਰੂ, ਘੋੜੀ ਤਾਂ ਹੁਣੀ ਬਣੀ ਖੜੀ ਹੈ, ਬਾਕੀ ਰੰਗ ਰੁੰਗ ਬਹੁਤ ਚੰਗਾ।
ਬਾਕੀ ਉਹ ਸੰਭੀ ਵੀ ਇਹ ਚੰਗੀ ਹੈ ਨਾ। ਤੇ ਅੱਗੇ ਨੁਕਰੀ ਹੈ ਨਾ, ਇਹ ਥੋੜੇ ਹਿਸਾਬ ਦੇ ਭਾਅ ਹਿਸਾਬ ਦੇ ਰੇਟ ਵਾਲੀ ਹੈ।
ਹਿਸਾਬ ਦੇ ਰੇਟ ਵਾਲੀ। ਹਾਂਜੀ,
ਇਹ ਮੌਕੇ ਤੇ?
ਇਹ ਮੌਕੇ ਤੇ ਮਿਲੀ ਹੋਈ ਨੂੰ ਇਹਨੂੰ 7-8, 10 ਦਿਨਾਂ ਦੇ ਆਸ-ਪਾਸ ਹੋ ਗਏ। ਫੋਟੋ ਵੀਡੀਓ ਪਈ ਆਪਣੀ, ਡਾਇਮੰਡ 2 ਤੋਂ ਮੇਟ।
ਇਹ ਆਪਣੇ ਵਾਲੇ ਘੋੜੇ ਦੀ ਹਨਾ। ਇਹ ਕੰਨ ਕੁੰਨ ਬਹੁਤ ਚੰਗਾ ਯਾਰ ਹਨਾ।
ਗਰਦਨ ਵੀ ਬਹੁਤ ਚੰਗੀ ਵੀਰੇ।
ਜੇ ਘੋੜੀ ਕੋਈ ਵੀ ਚੰਗੇ ਘਰੇ ਚਲੀ ਜਾਂਦੀ ਹੈ ਨਾ, ਕੋਈ ਬੰਦਾ ਸੰਭਾਲ ਵਾਲੇ ਸ਼ੌਂਕੀ ਬੰਦੇ ਕੋਲੇ ਚਲੀ ਜਾਂਦੀ
ਕਿਉਂਕਿ ਇੰਨੇ ਰੇਟ ਵਿੱਚ ਬਾਈ ਅੱਜ ਕੱਲ ਚੰਬੀ ਘੋੜੀ ਨਹੀਂ ਮਿਲਦੀ ਜਿੰਨੇ ਨੁਕਰੀ ਦੇ। ਦੂਜੀ ਗੱਲ ਮੇਟ ਹੋਈ ਹੋਈ ਆ।
ਇਹਦੇ ਯਾਰ ਮੇਟ ਤਾਂ ਸਮਝ ਲੈ ਵੀ ਗੱਭਣ ਵਾਲਾ ਹਿਸਾਬ ਹੀ ਹੈ, ਜਦੋਂ ਆਪਣੇ ਘੋੜੇ ਤੋਂ ਆਪਾਂ ਦੁਬਾਰਾ ਮਲਾਈ ਦੇਣੀ ਆ, ਜੇ ਲੋੜ ਪੈਂਦੀ ਵੀ ਹੈ ਨਾ, ਉਹ ਅਗਲੇ ਦਾ ਖਰਚਾ ਬਚਦਾ ਫੇਰ ਵੀ ਹੈ ਨਾ। ਤੇ ਅੱਗੇ ਆ ਜਾਈਏ ਬਾਈ, ਆਹ ਇਹ ਵਛੇਰੀ ਆ।
ਰਾਜਰੂਪ ਦੀ, ਜਿਹੜਾ ਆਪਣੇ ਕੋਲ ਪਹਿਲਾਂ ਹੁੰਦੇ ਘੋੜਾ
ਕਾਂਟੇ ਵਾਲਾ ਹਨਾ।
ਇਹ ਵੀ ਯਾਰ ਬਹੁਤ ਸੋਹਣੀ ਹੈ ਨਾ, ਜਾਂ ਰਿਜ਼ਲਟ ਬਹੁਤ ਤਗੜਾ ਦਿੱਤਾ ਉਹਨੇ ਵੀ ਹਨਾ।
ਬਾਹਲਾ ਜ਼ਿਆਦਾ ਵੀਰੇ।
ਬਾਹਲਾ ਤਗੜਾ ਰਿਜ਼ਲਟ ਦਿੱਤਾ ਨਾ।
ਇੱਕ ਜਦੋਂ ਬੱਚੇ ਦੇਖਦੇ ਆ, ਉਹਦਾ ਇੱਕ ਮਨ ਨੂੰ ਮੰਨ ਲਾ ਹੌਲ ਜੇ ਪਾ ਜਾਂਦਾ ਵੀ ਇੰਨੇ ਚੰਗੇ ਬੱਚੇ।
ਉਹਨਾਂ ਟਾਈਮਾਂ 'ਚ ਯਾਰ ਮੇਟ ਵੀ ਬਹੁਤ ਕਰੀ ਘੋੜੀ।
ਬਾਈ ਉਹਨੇ ਪੂਰਾ ਇੱਕ ਸਾਲ ਆਪਣੇ ਕੋਲ, ਮੰਨ ਲਾ ਆਪਾਂ 9 ਜੂਨ ਨੂੰ, 7 ਜੂਨ ਨੂੰ ਲਿਆਂਦਾ ਤੇ 7 ਜੁਲਾਈ ਨੂੰ ਘੋੜਾ ਪੂਰਾ ਹੋਇਆ।
ਹਾਂ ਹਾਂ,
13 ਮਹੀਨਿਆਂ ਬਾਅਦ, 13 ਮਹੀਨਿਆਂ 150 ਘੋੜੀ ਭਰੀ ਤੇ 149 ਘੋੜੀ ਗੱਭਣ ਨਿਕਲੀ ਵੀਰੇ।
ਬਾਹਲਾ। ਹਾਂ, ਕਿਉਂਕਿ ਮਾਰਕੀਟ ਦੇ ਵਿੱਚ ਆਪਾਂ ਦੇਖਦੇ ਹਾਂ ਬਹੁਤ ਰਿਜ਼ਲਟ ਆਏ ਹੋਏ ਆ ਨਾ ਉਹਦੇ।
ਰਿਜ਼ਲਟ ਬਹੁਤ ਆਇਆ ਜੀ।
ਇਹਦੀ ਕਿੰਨੀ ਕੁ ਉਮਰ ਹੋ ਗਈ ਬਾਈ ਇਹਦੀ?
13-14 ਮਹੀਨਿਆਂ ਦੀ ਹੋ ਗਈ, ਲਾਸਟ ਬੱਚਿਆਂ ਚੋਂ ਜੀ।
13-14 ਮਹੀਨੇ। ਇਹ ਤਿੰਨ ਪੈਰ ਇਹਦੇ ਮੈਨੂੰ ਲੱਗਦਾ ਚਿੱਟੇ ਆ ਹਨਾ, ਤੇ ਮੱਥੇ ਇਹਦੇ ਬਲੇਜ ਆ। ਚੌਥਾ ਤਾਂ ਨਹੀਂ ਹੈਗਾ ਪੈਰ ਇਹਦਾ?
ਹਾਂਜੀ, ਨਹੀਂ ਨਹੀਂ, ਤਿੰਨ ਪੈਰ ਚਿੱਟੇ, ਮਾਰਕਿੰਗ ਬਹੁਤ ਚੰਗੀ, ਪੂਰਾ ਚੰਗਾ ਜੀ।
ਤਿੰਨ ਪੈਰ ਹੀ ਹੈ ਨਾ। ਮਾਰਕਿੰਗ ਵੀ ਬਹੁਤ ਵਧੀਆ ਪ੍ਰੋਪਰ ਆ ਨਾ, ਕੰਨ ਬਹੁਤ ਚੰਗਾ ਨਾ। ਹਾਂ, ਇਦੂ ਅੱਗੇ ਆ ਗਿਆ ਆਹ ਗਾੜੀ ਹੈ ਨਾ।
ਆਹ ਦੋ ਚੰਬੀਆਂ ਘੋੜੀਆਂ ਜੀ। ਇਹ ਜੌਂਡੀਅਰ ਘੋੜਾ ਜਿਹੜਾ ਪਿਛਲੇ ਦਿਨ ਪੂਰਾ ਹੋਇਆ, ਉਹ ਤੋਂ ਗੱਭਣ, ਚੈੱਕ ਪਾਸ 40 ਕੁ ਦਿਨਾਂ ਦੀ।
ਓਕੇ, ਇਹਦਾ ਚੈੱਕ ਪਾਸ ਹੀ ਹੈ ਨਾ।
ਚੈੱਕ ਪਾਸ, ਚੈੱਕ ਪਾਸ ਜੀ।
ਤੇ ਇਹਦਾ ਵੀ ਰੇਟ ਬਾਈ ਦੇ ਨਾਲ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ।
ਜਾਇਜ਼ ਰੇਟ ਦੀ ਇਹ ਵੀ ਆਪਾਂ ਮੰਨ ਲਈ, ਬਹੁਤ ਜਾਇਜ਼, ਖਾਲੀ ਘੋੜੀ ਨੂੰ ਦੇ।
ਓਕੇ ਓਕੇ। ਯਾਰ ਜਦੋਂ ਆਪਾਂ ਫਾਰਮ ਤੇ ਆਏ ਆ ਬਲਰਾਜ, ਇਹਦੇ ਤੇ ਯਾਰ ਗਾਹਕ ਬਹੁਤ ਲੱਗੇ ਹੋਏ ਸੀ ਆਹ ਹਨਾ। ਪਹਿਲਾਂ ਬੰਦੇ ਤੁਹਾਡੀ ਗੱਲ ਵੀ ਚੱਲ ਰਹੀ ਸੀ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਪਹਿਲਾਂ ਸਾਰਿਆਂ ਤੋਂ ਗੱਭਣ ਦਾ ਸੀ, ਕਿੰਨੇ ਟਾਈਮ ਦੀ ਹੈ
ਇਹ ਤਾਂ ਆਏ ਆ ਵੀਰੇ, ਆਹ ਤਾਂ ਹਜੇ 2.5 ਮਹੀਨਿਆਂ ਦੀ ਹੋਈ ਹੈ ਵੀਰੇ।
ਯਾਰ? ਪੇਟ ਬਹੁਤ ਵੱਡਾ ਨਾ ਇਹਦਾ।
ਘੋੜੀ ਪੇਟਲ ਕਰਕੇ ਗਾਹਕ ਇਹ ਤੇ ਜ਼ਿਆਦਾ ਲੱਗ ਗਿਆ। ਘੋੜੀ ਆਏ ਆ ਜਿਵੇਂ ਦੇਖਣ ਨੂੰ 8-9 ਮਹੀਨੇ ਗੱਭਣ ਲੱਗ ਗਏ, ਤੇ ਬੱਚੇ ਦੀ ਪਿਛਲੇ ਆਪਾਂ ਬੱਚੀ ਬਹੁਤ ਚੰਗੀ ਦੱਸੀ ਮਾਲਕਾਂ ਨੇ।
ਹਾਂ, ਨਹੀਂ ਬਹੁਤ ਵੱਡਾ ਪੇਟ ਆ ਜਿਹੜੇ ਹਿਸਾਬ ਨਾਲ ਇਹ ਆ।
ਬੱਚੀ ਤਾਂ ਐਕਟਿਵ ਪੂਰੇ ਚੰਗੀ ਦਊ ਜੀ।
ਇਹਨੇ ਹਜੇ ਤਾਂ ਹੋਰ 2.5 ਮਹੀਨਿਆਂ ਦੀ ਤਾਂ ਕਿੰਨੀ ਕੁ ਗੱਭਣ, ਹਜੇ ਇਹਨੇ ਬਹੁਤ ਜ਼ਿਆਦਾ ਵੱਡੀ ਬਾਨਾ ਹਨਾ। ਤੇ ਬਾਕੀ ਉਹਨਾਂ ਹੀ ਬੱਚਾ ਬਹੁਤ ਵੱਡਾ ਦੇ ਦੇਣਾ ਹਨਾ।
ਹਾਂਜੀ ਹਾਂਜੀ ਹਾਂਜੀ, ਬੱਚਾ ਬਹੁਤ ਵੱਡਾ ਦਊ ਜੀ। ਬਾਕੀ ਉਹ ਡਾਇਮੰਡ 2 ਦੇ ਜਿਹੜੇ 2-4 ਰਿਜ਼ਲਟ ਹੈ, ਉਹ ਵੀ ਬਹੁਤ ਵੱਡੇ ਆਏ।
ਉਹ ਚੰਗੇ ਆ, ਬਾਕੀ ਉਹਦਾ ਕੰਨ ਬਹੁਤ ਚੰਗਾ ਵਾ ਹਨਾ।
ਕੰਨ ਗਰਦਨ ਗੁਰਦਨ ਬਹੁਤ ਚੰਗੇ।
ਹਾਂ, ਗਰਦਨ ਗੁਰਦਨ ਬਹੁਤ ਸੋਹਣੀ ਹੈ ਨਾ।
ਹਾਂਜੀ, ਇਹਨੂੰ ਮਹੀਨਾ ਹੋ ਗਿਆ ਗੁਰਦਿੱਤ ਤੋਂ ਮਿਲੀ ਨੂੰ, ਆ ਚੈੱਕ ਕਰਾ ਦਾਂਗੇ ਆਪਾਂ ਜੀ।
ਤੇ ਇਦੂ ਗਾਂਹ ਵਾਲੀ ਤੇ ਆ ਜੀ ਆਪਾਂ। ਇਹ ਜਣੀ ਦੀ ਐਰ ਕੀ ਜਿੰਨੀਆਂ ਤਕਰੀਬਨ ਆਪਣੇ ਫਾਰਮ ਦੇ ਉੱਪਰ ਆਪਣੀਆਂ ਸੇਲ ਵਾਲੀਆਂ ਘੋੜੀਆਂ ਸਾਰੀਆਂ ਗੁਰਦਿੱਤ ਤੋਂ ਮਿਲਾਉਂਦੇ, ਇਹਦੇ ਕੀ ਕਾਰਨ ਆ ਵੀ ਜੈਰਾਜ ਨੂੰ ਘੋੜੀਆਂ ਜ਼ਿਆਦੇ ਸੀ?
ਵੀਰੇ ਇੱਕ ਐਂ ਸੀ ਗਰਮੀ ਜ਼ਿਆਦਾ ਸੀ, ਜੈਰਾਜ ਤੋਂ ਬਾਹਰੋਂ ਘੋੜੀ ਆ ਜਾਂਦੀ ਤਾਂ ਐਂ ਹੁੰਦਾ ਸੀ ਵੀ ਯਾਰ ਜ਼ਰੂਰੀ ਕਿਉਂ ਛੱਡਣਾ, ਉਹਦਾ ਵੀ ਜਾਨਵਰ ਦਾ ਆਪਦਾ ਪੂਰਾ ਗਰਮੀ 'ਚ ਹੋ ਜਾਂਦੇ ਪਸ਼ੂ ਦਾ ਕਿਉਂ ਕਰਨਾ, ਤੇ ਬਾਕੀ ਉਹਦਾ ਆਪਾਂ ਰਿਜ਼ਲਟ ਲੈਣਾ ਜੈਰਾਜ ਦਾ ਹੁਣ।
ਘੋੜੀਆਂ ਜ਼ਿਆਦੇ ਆਉਂਦੀਆਂ। ਹਾਂ, ਉਹ ਇਹ ਗਰਮੀ ਚ। ਹਾਂ, ਬਾਕੀ ਐ ਨਾ ਰਿਜ਼ਲਟ ਆ ਜਾਊਗਾ। ਬਾਕੀ ਉਹ ਵੀ ਉਹਦੀ ਬਲੱਡ ਲਾਈਨ ਵੀ ਸਟਰੋਂਗ ਆ, ਬਰਾਬਰੀ ਚ।
ਦੋਨੇ ਦਾਦਾ ਦੋਨਾਂ ਦਾ ਹੀ ਸੇਮ ਆ।
ਹਾਂ, ਦੋਨਾਂ ਦਾ ਸੇਮ ਹੀ ਹੋ ਗਿਆ।
ਹਾਂਜੀ,
ਬਾਕੀ ਉਹ ਹਾਈਟ ਹੂਈਟ ਪੱਲੀਓਂ ਅੱਖੇ ਵੀ ਜ਼ਿਆਦੇ ਹਨਾ।
ਜ਼ਿਆਦੇ ਆ ਜੀ।
ਬਾਕੀ ਜੈਰਾਜ ਦੀ ਮੰਗ ਜ਼ਿਆਦੇ ਆ, ਫਿਰ ਬਾਹਰ ਘੋੜੀ ਵਾਲੇ ਬੰਦੇ ਨੂੰ ਵੀ ਜਵਾਬ ਦੇ ਨਹੀਂ ਦੇ ਸਕਦੇ ਹਨਾ।
ਹਾਂਜੀ ਹਾਂਜੀ ਹਾਂਜੀ। ਆਏ ਆ ਬਾਹਰਲੇ ਘੋੜੇ, ਉਹ ਪ੍ਰੂਵ ਹੋਇਆ ਹੋਇਆ ਉਹਨੇ ਬੱਚੇ ਰਿਜ਼ਲਟ ਦੇ ਕਰਕੇ। ਹੁਣ ਤੁਸੀਂ ਵੀ ਤਿੰਨ ਚਾਰ ਬੱਚਿਆਂ ਦੀ ਤਾਂ ਵੀਡੀਓ ਤੁਸੀਂ ਬਣਾਏ ਮਾਰਕੀਟ ਵਿੱਚ ਜ਼ਿਆਦਾ ਦੇਖ।
ਉਹਨੇ ਰਿਜ਼ਲਟ ਦੇ ਦਿੱਤਾ। ਨਹੀਂ, ਬਹੁਤ ਵੀਰੇ ਚੰਗੇ ਰੇਟਾਂ ਤੇ ਵਿਕਿਆ।
ਹਾਂਜੀ,
ਆਪਾਂ ਐਵੇਂ ਕਹੀ ਚੱਲੀਏ ਬੱਚਿਆਂ ਦੀ ਜਿੰਨਿਆਂ ਦੀ ਵੀ ਆਪਾਂ ਵੀਡੀਓ ਬਣਾਈਏ, ਜੈਰਾਜ ਵਾਲੇ ਵਧੀਆ ਰੇਟਾਂ ਤੇ ਵਿਕੇ ਆ ਹਨਾ।
ਨਾਰਮਲ ਘੋੜੀਆਂ ਤੇ ਵੀ ਪੂਰੇ ਟੌਪ ਦੇ ਬੱਚੇ ਦੇਤੇ।
ਟੌਪ ਦੇ ਵਿੱਚ ਇੱਕ ਤਾਂ ਬਹੁਤ ਨਾਰਮਲ ਘੋੜੀ ਤੇ ਬਹੁਤ ਚੰਗਾ ਬੱਚਾ ਆਇਆ ਹੋਇਆ।
ਆਪਣੇ ਘਰੇ ਚਾਰ ਰਿਜ਼ਲਟ ਜੈਰਾਜ ਦੇ ਖੜੇ ਆ, ਕੋਈ ਦੇਖਣਾ ਚਾਹਵੇ ਆ ਕੇ 2.5-2.5 ਮਹੀਨਿਆਂ ਦੇ ਬੱਚੇ, 5 4-4 5-5 ਮਹੀਨਿਆਂ ਦੇ ਬੱਚਿਆਂ ਦੇ ਮੁਕਾਬਲਾ ਕਰਦੇ ਆ।
ਹਾਂ,
ਦੋ ਉਹਨਾਂ ਦੇ ਵਛੇਰੀਆਂ, ਦੋ ਵਛੇਰੇ ਆ,
ਤੇ ਕਿਸੇ ਵੀ ਜਾਨਵਰ ਦਾ ਤੁਹਾਡਾ ਵਿਚਾਰ ਬਣਦਾ ਖਰੀਦਣ ਦਾ ਤਾਂ ਬਲਰਾਜ ਦਾ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ।
ਦੋ ਵਿਸ਼ੇਰੇ ਉੱਧਰ ਖੜੇ, ਉਹ ਵੀ ਆਪਾਂ ਦਿਖਾ ਦਈਏ ਸੇਲ ਵਾਲੇ ਜੀ।
ਤੇ ਇੱਕ ਤੁਹਾਨੂੰ ਦੋ ਵਛੇਰੇ ਹੋਰ ਵੀ ਦਿਖਾਉਣੇ, ਆਜੋ।